ਹਾਂਜੀ ਵੀਰ ਜੀ, welcome ਆ ਜੀ Sandhu dairy farming Moga ਦੇ ਵਿੱਚ। ਸੋ ਅੱਜ ਵੀਰੇ ਆਪਣਾ ਨੂਰਾ ਆਹ ਫਿਰਦਾ ਭੱਜਿਆ ਨਾ, ਹੁਣ ਹੌਂਕਦੇ ਨੇ ਮੂੰਹ ਅੱਡ ਲਿਆ। ਗਰਮੀ ਬਹੁਤ ਜ਼ਿਆਦਾ ਸੀ ਤੇ ਇਹਨੂੰ ਅੱਜ ਆਪਾਂ ਬਾਹਰ ਬੰਨ੍ਹਿਆ ਸੀ ਇਹਦੀ ਮਾਂ ਨਾਲ। ਉਹਦੀ ਮਾਂ ਬੈਠੀ ਆ ਤੇ ਐਂ ਮਸਤ ਹੋਇਆ ਫਿਰਦਾ ਸੀ ਅੱਜ, ਭੱਜ ਭੱਜ ਕੇ ਬੁਰਾ ਹਾਲ ਕਰਾ ਲਿਆ ਆਪਦਾ। ਹੂੰ ਆਵੇ ਹਟਦਾ ਹਜੇ ਵੀ ਨਹੀਂ ਆ ਜਾਂਦਾ ਹੈ। ਪੂਰਾ ਐਕਟਿਵ ਰਹਿੰਦਾ, ਦੁੱਧ ਦੁੱਧ ਵਧੀਆ ਛੱਡੀ ਜਾਂਦੇ ਆਪਾਂ ਇਹਨੂੰ ਤੇ ਗਾਂਹ ਨੂੰ ਆਪਾਂ ਮੇਲੇ 'ਤੇ ਵੀ ਇਹਨੂੰ ਛੱਡਾਂਗੇ ਕੰਪੀਟੀਸ਼ਨ ਦੇ ਵਿੱਚ। ਤੇ ਵੀਡੀਓ ਆਪਣੀ ਨੂੰ ਵੀਰੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਗਾਂਹ ਸ਼ੇਅਰ ਕਰ ਦਿਆ ਕਰੋ, ਚੈਨਲ ਕਰ ਲਿਆ ਕਰੋ ਆਪਣਾ ਸਬਸਕ੍ਰਾਈਬ। ਤੇ ਆਪਣੇ ਨੂਰੇ ਦੀਆਂ ਵੀਡੀਓ ਹੁਣ ਆਉਣ ਕਰਨਗੀਆਂ ਜ਼ਿਆਦਾਤਰ। ਇਹ ਆਪਣਾ ਨੂਰਾ ਨੀਲੀ ਰਾਵੀ
ਆ ਜਾ।
ਤੇ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਵੀਰੇ ਆਪਣੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਦੀ ਮਾਂ ਵੇਖੋ, ਪੂਰੇ ਮਸਤ ਹੋਏ ਫਿਰਦੇ ਦੋਨੋਂ ਮਾਂ ਪੁੱਤ। ਤੇ ਵੀਡੀਓ ਨੂੰ ਆਪਣੀ ਨੂੰ ਕਰ ਦਿਆ ਕਰੋ ਵੀਰੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੇ ਬਾਕੀ ਨੂਰੇ ਦੀਆਂ ਵੀਡੀਓ ਹੁਣ ਐਂ ਹੀ ਆਉਂਦੀਆਂ ਰਿਹਾ ਕਰਨਗੀਆਂ।